ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube channel Nadar boutique blogs ਦੇ ਉੱਪਰ। I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜਿਨ੍ਹਾਂ ਨੇ ਆਪਣਾ ਇੰਸਟਾਗ੍ਰਾਮ ਪੇਜ ਫੋਲੋ ਨਹੀਂ ਕੀਤਾ, ਪਲੀਜ਼ ਉਹ ਜਾ ਕੇ nadar_boutique ਵਾਲੇ ਪੇਜ ਨੂੰ ਫੋਲੋ ਕਰ ਲਓ। ਤੇ ਅੱਜ ਆਪਣੀ ਬਹੁਤ ਦਿਨਾਂ ਤੋਂ ਪਹਿਲਾਂ, I think 6-7 ਦਿਨ ਹੋ ਗਏ ਆਪਾਂ ਤੋਂ ਬਲੌਗ ਨਹੀਂ ਪੈ ਰਿਹਾ, ਕਿਉਂਕਿ ਮੈਂ ਬਹੁਤ ਜ਼ਿਆਦਾ ਸੂਟਾਂ ਦੇ ਕੰਮ 'ਚ ਬਿਜ਼ੀ ਸੀਗੀ ਤੇ ਬਹੁਤ ਸਾਰੇ ਆਰਡਰ ਸੀਗੇ ਜਿਹੜੇ ਤੇ ਘੱਟ ਟਾਈਮ ਸੀਗਾ। ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਮੈਂ ਬਿਜ਼ੀ ਸੀਗੀ ਤੇ ਬਹੁਤ ਛੇਤੀ ਜਿਹੜੇ ਸੂਟ ਸਾਰੇ ਰੈਡੀ ਕਰਕੇ ਦੇਣੇ ਪੈਣੇ ਸੀਗੇ। ਸੋ ਇਸ ਕਰਕੇ ਮੈਨੂੰ 5-6 ਦਿਨ ਟਾਈਮ ਨਹੀਂ ਲੱਗਿਆ ਬਲੌਗ ਬਣਾਉਣ ਦਾ। ਸੋ ਅੱਜ ਜ਼ਿਆਦਾ ਟਾਈਮ ਤੁਹਾਡਾ ਵਿਅਰਥ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਅੱਜ ਆਪਣੀ ਮੇਨ ਵੀਡੀਓ ਜਿਹੜੀ ਹੈਗੀ ਉਹ ਹੈਗੀ ਆ, ਤੁਹਾਨੂੰ ਜਿੱਦਾਂ ਪਿਛਲੇ ਬਲੌਗ ਦੇ ਵਿੱਚ ਮੈਂ ਦੱਸਿਆ ਸੀ ਕਿ ਤੁਹਾਨੂੰ ਆਪਾਂ ਦੱਸਾਂਗੇ ਕਿ ਬੁਟੀਕ ਦੁਆਰਾ ਕੀਤਾ ਗਿਆ ਸੂਟ ਇੱਕ ਰੈਡੀ ਤੇ ਇੱਕ ਸ਼ੋਰੂਮ ਤੋਂ ਲੈਤੇ ਗਏ ਸੂਟ ਦੇ ਵਿੱਚ ਕੀ ਫਰਕ ਆ, ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜਸ ਕੀਤੇ ਸੀਗੇ ਭੈਣਾਂ ਨੇ WhatsApp ਦੇ ਉੱਪਰ ਕਿ ਤੁਹਾਡੇ ਸੂਟ ਨਹੀਂ ਜੇ, ਜਾਂ ਵੀ ਅਸੀਂ ਕਿਸੇ ਵੀ ਬੁਟੀਕ ਤੋਂ ਪੁੱਛਦੇ ਹਾਂ, Instagram ਤੇ ਕਿਸੇ ਪੇਜ ਵਾਲੇ ਤੋਂ ਪੁੱਛਦੇ ਹਾਂ, ਤਾਂ ਜਿਹੜੇ ਸੂਟ ਨੇ ਉਹ ਬਾਹਲਾ ਜ਼ਿਆਦਾ ਰੇਟ ਦੱਸਦੇ ਆ ਕਿ ਬੁਟੀਕ ਦੇ ਸੂਟ ਇੰਨੇ ਜ਼ਿਆਦਾ ਮਹਿੰਗੇ ਕਿਉਂ ਹੁੰਦੇ ਆ। ਸੋ ਸਾਰੀਆਂ ਭੈਣਾਂ ਨੂੰ ਮੈਂ ਪਹਿਲੀ ਗੱਲ ਤਾਂ ਇਹੀ ਦੱਸਣਾ ਚਾਹਾਂਗੀ, ਠੀਕ ਹੈ, ਜਿਹੜਾ ਬੁਟੀਕ ਦਾ ਸੂਟ ਹੁੰਦਾ ਅਤੇ ਇੱਕ ਸ਼ੋਰੂਮ 'ਤੇ ਆਇਆ ਹੋਇਆ ਸੂਟ ਹੁੰਦਾ ਅਤੇ ਜਦੋਂ ਉਹਦੇ ਵਿੱਚ ਫਰਕ ਹੈ, ਉਹ ਜ਼ਮੀਨ ਆਸਮਾਨ ਦਾ ਫਰਕ ਹੈ। ਕਿਉਂਕਿ ਇੱਕ ਤਾਂ ਤੁਸੀਂ ਆਪ ਲਾ ਲਓ ਵੀ ਕੋਈ ਸੂਟ ਹੈ ਜਿਹੜਾ ਕੋਈ ਚਾਹੇ ਹੈਂਡ ਵਰਕ ਦਾ, ਜਿਵੇਂ ਕਿੱਦਾਂ ਵੀ ਲਾ ਲਓ, ਉਹ ਮਸ਼ੀਨ ਦੇ ਵਿੱਚ ਮਸ਼ੀਨੀ ਜਾਂ ਕਿਤੇ ਬਾਹਲੇ, ਜੇ ਹੁਣ ਮੰਨ ਕੇ ਚਲੋ ਵੀ ਚਾਰ ਕਾਰੀਗਰ ਨੇ, ਉਹਨਾਂ ਕੋਲ 10 ਸੂਟ ਨੇ, ਤਾਂ ਉਹ ਓਨੇ ਫਾਸਟ ਰੈਡੀ ਕਰਨਗੇ, ਕਿਉਂਕਿ ਉਹਨਾਂ ਨੇ ਓਨਾ ਸਟੋਕ ਉਹਨਾਂ ਸ਼ੋਰੂਮਸ ਨੂੰ ਦੇਣਾ ਹੁੰਦਾ, ਠੀਕ ਹੈ। ਅਤੇ ਜਿਹੜੇ ਆਪਣੇ ਕੋਲ ਬੁਟੀਕ ਵਾਲੇ ਸੂਟ ਹੁੰਦੇ ਨੇ, ਉਹਨਾਂ ਕੋਲ ਇੱਕ ਸੂਟ 'ਤੇ ਚਾਰ ਕਾਰੀਗਰ ਲੱਗਦੇ ਨੇ। ਕਿੱਥੇ ਤੁਸੀਂ ਦੇਖ ਲਓ ਵੀ 10 ਕਾਰੀਗਰਾਂ ਨੇ ਜਾਂ ਚਾਰ ਕਾਰੀਗਰਾਂ ਨੇ 10 ਸੂਟ ਕੱਢਣੇ ਹੁੰਦੇ ਨੇ, ਉਹ ਓਨਾ ਟਾਈਮ ਇੱਕ ਸੂਟ 'ਤੇ ਵੀ ਲਾ ਸਕਦੇ ਨੇ। ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਫਿਰ ਉਹ ਸੂਟ ਕਿੰਨਾ ਵਧੀਆ ਬਣੂਗਾ ਜਿਹਦੇ 'ਤੇ ਇੱਕ ਸੂਟ ਦੇ ਉੱਤੇ ਚਾਰ ਕਾਰੀਗਰ ਲੱਗੇ ਹੋਏ ਨੇ, ਠੀਕ ਹੈ। ਅਤੇ ਬਾਕੀ ਇਹ ਵੀ ਹੁੰਦਾ ਜਿਹੜੇ ਆਪਣੇ ਸ਼ੋਰੂਮਸ 'ਤੇ ਸੂਟ ਵਗੈਰਾ ਆਉਂਦੇ ਨੇ, ਉਹਨਾਂ ਦੇ ਵਿੱਚ ਲਾਸਟਿਕ ਦਾ ਥਰੈਡ ਜਿਹੜਾ ਯੂਜ਼ ਕੀਤਾ ਜਾਂਦਾ, ਲਾਸਟਿਕ ਯੂਜ਼ ਕੀਤੀ ਜਾਂਦੀ ਹੈ। ਅਤੇ ਜੇਕਰ ਧਾਗਾ ਵੀ ਯੂਜ਼ ਕੀਤਾ ਜਾਂਦਾ ਤਾਂ ਉਹ ਬਹੁਤ ਕੱਚੀ ਰੀਲ ਦਾ ਧਾਗਾ ਹੁੰਦਾ, ਯਾਨੀ ਕਿ ਕੱਚਾ ਧਾਗਾ ਹੁੰਦਾ ਹੈ ਜਿਹੜਾ ਯੂਜ਼ ਕੀਤਾ ਜਾਂਦਾ। ਅਤੇ ਜਿਹੜੇ ਬੁਟੀਕ ਦੁਆਰਾ ਰੈਡੀ ਕੀਤੇ ਜਾਂਦੇ ਨੇ ਸੂਟ, ਉਹਨਾਂ ਦੇ ਜਿਹੜੇ ਫੈਬਰਿਕ ਦੀ ਕੁਆਲਿਟੀ ਆ, ਕਲਰ ਵਗੈਰਾ ਦੀ ਕੁਆਲਿਟੀ ਆ, ਉਹਨੂੰ ਤਾਂ ਧਿਆਨ ਦੇ ਵਿੱਚ ਰੱਖਿਆ ਜਾਂਦਾ ਹੀ ਹੈ। ਅਤੇ ਜਿਹੜਾ ਉਸ ਦੇ ਵਿੱਚ ਥਰੈਡ ਯੂਜ਼ ਕੀਤੇ ਜਾਂਦੇ ਨੇ, ਉਹ ਪ੍ਰੋਪਰ ਥਰੈਡ ਯੂਜ਼, ਵਧੀਆ ਸਖਤ ਥਰੈਡ ਯੂਜ਼ ਕੀਤੇ ਜਾਂਦੇ ਨੇ। ਅਤੇ ਜਿਹੜੇ ਉਹਦੇ ਵਿੱਚ ਆਪਾਂ ਕੁਛ ਵੀ ਦਬਕਾ ਵਗੈਰਾ ਜਾਂ ਸੀਕੁਐਂਸ ਹੋ ਗਿਆ ਜਾਂ ਕੋਈ ਪਰਲ ਹੋ ਗਿਆ, ਜਿਹੜਾ ਵੀ ਉਸਨੂੰ ਟੱਚ ਦਿੰਦੇ ਹਾਂ, ਫੈਬਰਿਕ ਦੇ ਵਿੱਚ ਡਿਜ਼ਾਇਨ ਦਿੰਦੇ ਹਾਂ, ਉਹ ਪ੍ਰੋਪਰ ਜਿੱਦਾਂ ਆਪਾਂ ਕਹਿ ਦਈਏ ਵੀ ਕੱਸ ਕੱਸ ਕੇ, ਜੜ ਜੜ ਕੇ, ਗੁੰਦ ਗੁੰਦ ਕੇ ਲਗਾਏ ਜਾਂਦੇ ਨੇ, ਨਾ ਕਿ ਜਿੱਦਾਂ ਸ਼ੋਰੂਮ 'ਤੇ ਆਏ ਇੱਕ ਸੂਟ ਦੇ ਉੱਤੇ ਲੱਗੇ ਹੁੰਦੇ ਨੇ। ਸੋ ਜਿਹੜੇ ਵੀ ਬੁਟੀਕ ਦੇ ਸੂਟ ਰੈਡੀ ਕੀਤੇ ਜਾਂਦੇ ਨੇ ਅਤੇ ਸ਼ੋਰੂਮਸ ਦੇ ਸੂਟ ਨੇ, ਉਹ ਇੱਕ ਸੂਟ ਆ ਜਿਹੜਾ ਸ਼ੋਰੂਮ ਵਾਲਾ ਸੂਟ ਆ, ਉਹ ਇੱਕ ਬੁਟੀਕ ਵਾਲੇ ਸੂਟ ਦੀ ਜਿਹੜੀ ਹੈ ਬਰਾਬਰੀ ਨਹੀਂ ਕਰ ਸਕਦਾ।
ਸੋ ਇੱਕ ਗੱਲ ਹੋਰ ਹੈ, ਹਰੇਕ ਕੋਈ ਹੈ ਜਿਹੜੇ ਬੁਟੀਕ ਵਾਲੇ ਕੰਮ ਨੇ, ਜਿਹੜੀਆਂ ਵੀ ਹੁਣ ਮੇਰੀਆਂ ਭੈਣਾਂ ਨੇ ਜਾਂ ਮੇਰੇ ਭਰਾ ਨੇ ਬੁਟੀਕਸ ਰਨ ਕਰ ਰਹੇ ਨੇ, ਆਪਣੀਆਂ ਵਾਈਫਸ ਦੇ ਨਾਲ ਲੱਗ ਕੇ, ਹੈ ਨਾ, ਕੰਮ ਕਰ ਰਹੇ ਨੇ। ਸੋ ਆਪਣਾ ਨਾਮ ਬਣਾਉਣ ਦੇ ਲਈ ਹਰ ਇੱਕ ਲੇਡੀ ਵੱਲੋਂ, ਹਰ ਇੱਕ ਬੁਟੀਕ ਵਾਲੀ ਭੈਣ ਵੱਲੋਂ ਆਪਣਾ 100% ਦੇਣ ਵਾਸਤੇ ਹੀ ਕੰਮ ਸ਼ੁਰੂ ਕੀਤਾ ਜਾਂਦਾ ਹੈ, ਨਾ ਕਿ ਐਵੇਂ ਕਿ ਹਾਂਜੀ ਕੋਈ ਫੈਬਰਿਕ ਮਾੜਾ ਲੈ ਲਿਆ ਜਾਂ ਆਪਾਂ ਕਾਰੀਗਰ ਮਾੜੇ ਰੱਖ ਲਏ, ਉਹਨਾਂ ਵਿੱਚ ਥਰੈਡ ਨਾ ਯੂਜ਼ ਕੀਤਾ, ਚੰਗਾ ਮਟੀਰੀਅਲ ਨਾ ਯੂਜ਼ ਕੀਤਾ। ਸੋ ਇਹ ਨਹੀਂ ਹੁੰਦਾ। ਜਿਹੜੇ ਬੁਟੀਕਸ ਜਿੰਨੀਆਂ ਵੀ ਮੇਰੀਆਂ ਭੈਣਾਂ ਰਨ ਕਰ ਰਹੀਆਂ ਨੇ, ਸਾਰੀਆਂ ਦਾ ਮੇਨ ਮੋਟਿਵ ਇਹੀ ਹੁੰਦਾ ਕਿ ਅਸੀਂ ਆਪਣਾ 100% ਦਈਏ ਅਤੇ ਕਸਟਮਰ ਨੂੰ ਵਰਕ ਵੀ ਵਧੀਆ ਕਰਕੇ ਦਈਏ, ਫੈਬਰਿਕ ਵੀ ਸਾਡਾ ਵਧੀਆ ਹੋਵੇ, ਮਟੀਰੀਅਲ ਵੀ ਸਾਡਾ ਵਧੀਆ ਹੋਵੇ, ਠੀਕ ਹੈ। ਸੋ ਇਹ ਫਰਕ ਹੁੰਦਾ ਹੈ ਇੱਕ ਬੁਟੀਕ ਵਾਲੇ ਦਾ ਅਤੇ ਇੱਕ ਦੁਕਾਨ 'ਤੇ ਆਏ ਕੱਪੜਿਆਂ ਦਾ, ਠੀਕ ਹੈ ਜੀ। ਜਿਹੜਾ ਬੁਟੀਕ ਦਾ ਸੂਟ ਹੁੰਦਾ ਉਹ ਬੁਟੀਕ ਦੀ ਹਰ ਇੱਕ ਕੱਲੀ ਕੱਲੀ ਗੱਲ ਨੂੰ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਡਿਜ਼ਾਇਨ ਕੀਤਾ ਜਾਂਦਾ, ਉਸ ਦੇ ਲਈ ਕਿਹੜਾ ਫੈਬਰਿਕ ਵਧੀਆ ਰਹੂਗਾ, ਇਹ ਵੀ ਡਿਸਕਸ਼ਨ ਕੀਤੀ ਜਾਂਦੀ ਹੈ, ਠੀਕ ਹੈ। ਡਿਜ਼ਾਇਨ ਇਸ ਦੇ ਉੱਤੇ ਕਿੱਦਾਂ ਕ੍ਰੀਏਟ ਕਰੀਏ, ਉਹ ਵੀ ਦੇਖਿਆ ਜਾਂਦਾ ਅਤੇ ਜਿਹੜੇ ਸੀਕੁਐਂਸ ਵਗੈਰਾ ਦੇ ਜਾਂ ਆਪਣੇ ਮੋਤੀਆਂ ਵਗੈਰਾ ਦੇ ਰੰਗ ਵਗੈਰਾ ਹੁੰਦੇ ਨੇ, ਉਹ ਵੀ ਇੱਕ ਕੱਲੀ ਕੱਲੀ ਚੀਜ਼ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਿਆ ਜਾਂਦਾ ਕਿ ਹਾਂਜੀ ਆਪਾਂ ਇੱਕ ਆਪਣਾ ਬੈਸਟ ਡਿਜ਼ਾਇਨ ਦਈਏ ਤਾਂ ਜੋ ਜਿਹੜੇ ਕਸਟਮਰ ਨੇ ਆਪਣੇ, ਆਪਣੀਆਂ ਭੈਣਾਂ ਨੇ ਆਪਣੇ ਤੋਂ ਹੋਰ ਆਪਣਾ ਡਿਜ਼ਾਇਨ ਵਾਰ-ਵਾਰ ਜਿਹੜਾ ਰਿਪੀਟ ਹੋਵੇ। ਸੋ ਹਰੇਕ ਭੈਣ ਇੱਦਾਂ ਸੋਚ ਕੇ ਡਿਜ਼ਾਇਨ ਕਰਦੇ ਆ। ਕੋਈ ਵੀ ਬੁਟੀਕ ਵਾਲਾ ਜਿਹੜਾ ਕੋਈ ਵੀ ਮਾੜੀ ਚੀਜ਼ ਨਹੀਂ ਯੂਜ਼ ਕਰਦਾ। ਸੋ ਇਹ ਫਰਕ ਹੁੰਦਾ ਆਪਣੇ ਔਰ ਸ਼ੋਰੂਮ ਵਾਲੇ ਸੂਟਾਂ ਦੇ ਵਿੱਚ, ਠੀਕ ਹੈ। ਵੀ ਮਤਲਬ ਕਿ ਜਿਹੜਾ ਬੁਟੀਕ ਵਾਲਾ ਸੂਟ ਹੈ ਉਹ ਬਹੁਤ ਹੀ ਸਫਾਈ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਰੈਡੀ ਕੀਤਾ ਜਾਊ। ਇਹ ਚੀਜ਼ ਹੁੰਦੀ ਹੈ ਕਿ ਜਿਹੜਾ ਇੱਕ ਤੁਸੀਂ ਬੁਟੀਕ ਦਾ ਸੂਟ ਰੈਡੀ ਕਰਵਾ ਲਓ, ਇੱਕ ਤੁਸੀਂ ਸ਼ੋਰੂਮ ਦਾ ਸੂਟ ਲੈ ਲਓ, ਸੇਮ ਡਿਜ਼ਾਇਨ ਦਾ ਲੈ ਲਓ। ਜੇ ਤੁਸੀਂ ਜਿਹੜਾ ਬੁਟੀਕ ਦਾ ਸੂਟ ਰੈਡੀ ਕਰਵਾਉਂਦੇ ਹੋ, ਉਹ ਸੂਟ ਹੈ ਜਿਹੜਾ ਸ਼ੋਰੂਮ ਦੇ ਲੈਤੇ ਸੂਟ ਤੋਂ ਭਾਵੇਂ ਘੱਟ ਰੇਟ ਦਾ ਹੋਵੇ, ਭਾਵੇਂ ਜ਼ਿਆਦਾ ਰੇਟ ਦਾ ਹੋਵੇ, ਪਰ ਉਹ ਚੱਲੂਗਾ ਵੱਧ। ਬੁਟੀਕ ਵਾਲਾ ਸੂਟ ਆ ਜਿਹੜਾ ਉਹ ਹੰਢੂਗਾ ਵੱਧ। ਕਿਉਂ? ਕਿਉਂਕਿ ਉਹ ਪ੍ਰੋਪਰ ਤਰੀਕੇ ਦੇ ਨਾਲ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਗਈ ਹਾਂ, ਪੰਜਾਬੀ ਦੇ ਵਿੱਚ ਗੁੰਦ ਕੇ ਬਣਾਇਆ ਹੁੰਦਾ, ਯਾਨੀ ਕਿ ਉਹਨੂੰ ਇੱਦਾਂ ਪੋਲਾ ਵਗੈਰਾ ਧਾਗਾ ਛੱਡ ਕੇ ਨਹੀਂ ਹੁੰਦਾ ਕਿ ਹਾਂਜੀ ਉਹ ਮਾੜੇ ਜਿਹੇ ਨਾਲ ਅਟਕ ਕੇ। ਹੁਣ ਕਈ ਵਾਰੀ ਹੁੰਦਾ ਲੇਡੀਜ਼ ਦੇ ਬੈਂਗਲਸ ਪਾਈਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਤਾਰ ਵਗੈਰਾ ਦੇ ਨਾਲ ਨਾ ਮੋਤੀ ਵਗੈਰਾ ਜੁਆਇੰਟ ਕੀਤੇ ਹੁੰਦੇ ਆ, ਲੱਗੇ ਹੁੰਦੇ ਆ। ਸੋ ਮਾੜਾ ਜਿਹਾ ਕਿਤੇ ਨਾ ਕਿਸੇ ਧਾਗੇ ਦੇ ਵਿੱਚ, ਕਿਸੇ ਮੋਤੀ ਦੇ ਵਿੱਚ, ਉਹ ਚੂੜੀ ਤੋਂ ਮਾੜੀ ਮੋਟੀ ਤਾਰ ਜਾਂ ਚੂੜੇ ਦੇ ਵਿੱਚ ਫਸ ਕੇ ਜਾਂ ਕਿੱਦਾਂ ਵੀ ਲਾ ਲਓ ਅਟਕ ਗਿਆ, ਉਹ ਸਾਰੀ ਲਾਈਨ ਜਿਹੜੀ ਕੋਈ ਮੋਤੀਆਂ ਮਾਤੀਆਂ ਦੀ ਬਣੀ ਹੁੰਦੀ ਆ, ਸਾਰੀ ਉੱਧੜ ਜਾਂਦੀ ਹੈ। ਇਹ ਰਿਐਲਿਟੀ ਹੈ। ਮੈਨੂੰ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿਹਦੇ ਕਿਹਦੇ ਨਾਲ ਇੱਦਾਂ ਹੁੰਦਾ। ਤੁਸੀਂ ਉੱਦਾਂ ਹੀ ਤੁਸੀਂ ਬੁਟੀਕ ਵਾਲੇ ਸੂਟ ਨਾਲ ਕਰਕੇ ਦੇਖ ਲਿਓ, ਕਦੇ ਵੀ ਨਹੀਂ ਇਹ ਹੁੰਦਾ, ਕਿਉਂਕਿ ਬੁਟੀਕ ਵਾਲਾ ਸੂਟ ਆ ਜਿਹੜਾ ਸਖਤੀ ਦੇ ਨਾਲ ਬਣਾਇਆ ਜਾਂਦਾ, ਯਾਨੀ ਕਿ ਉਸ ਨੂੰ ਉਹ ਉਧੜੇ ਨਾ, ਜਲਦੀ ਖਰਾਬ ਨਾ ਹੋਵੇ, ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖ ਕੇ ਬਣਾਇਆ ਜਾਂਦਾ, ਠੀਕ ਹੈ ਜੀ। ਅਤੇ ਇਹ ਵਾਲਾ ਹੁੰਦਾ। ਅਤੇ ਜਿਹੜੇ ਕੋਟਨ ਦੇ ਸੂਟ ਹੁੰਦੇ ਨੇ ਜਾਂ ਮਸ਼ੀਨ ਵਰਕ ਦੇ ਵਿੱਚ ਹੁੰਦੇ ਨੇ ਜਾਂ ਆਰੀ ਵਰਕ ਦੇ ਵਿੱਚ ਹੁੰਦੇ ਨੇ, ਅਤੇ ਉਹਦੀ ਵੀ ਮੈਂ ਤੁਹਾਨੂੰ ਕੱਲ੍ਹ ਦੱਸਦੀ ਜਿਹੜੀ ਇੱਕ ਕੰਪਿਊਟਰਾਈਜ਼ ਮਸ਼ੀਨ ਹੁੰਦੀ ਹੈ ਅਤੇ ਇੱਕ ਹੈਂਡ ਵਾਲੀ ਮਸ਼ੀਨ ਹੁੰਦੀ ਹੈ ਜਿਹਦੇ ਨਾਲ ਆਪਣਾ ਵਰਕ ਕੀਤਾ ਜਾਂਦਾ, ਉਸ ਦੇ ਵਿੱਚ ਵੀ ਬਹੁਤ ਜ਼ਿਆਦਾ ਫਰਕ ਹੁੰਦਾ, ਠੀਕ ਹੈ। ਹੁਣ ਜਿਹੜੇ ਪਫ ਵਗੈਰਾ ਦੇ ਵਰਕ ਹੁੰਦੇ ਨੇ, ਉਹਨਾਂ ਦੀ ਉਨਾ ਸਫਾਈ ਨਹੀਂ ਆਉਂਦੀ ਜਿੰਨੀ ਹੈਂਡ ਮਸ਼ੀਨ ਨਾਲ ਆਉਂਦੀ ਹੈ, ਠੀਕ ਹੈ। ਬਹੁਤ ਜ਼ਿਆਦਾ ਸੋਹਣਾ ਵਰਕ ਹੁੰਦਾ ਜਿਹੜਾ ਮਸ਼ੀਨੀ ਵਰਕ ਨਾਲ ਕੀਤਾ ਜਾਂਦਾ, ਹੈਂਡ ਮਸ਼ੀਨ ਨਾਲ ਕੀਤਾ ਜਾਂਦਾ, ਐਜ਼ ਕੰਪੇਅਰ ਟੂ ਜਿਹੜੀ ਆਪਣੀ ਕੰਪਿਊਟਰਾਈਜ਼ ਮਸ਼ੀਨ ਦੀ ਐਮਬ੍ਰੋਇਡਰੀ ਹੁੰਦੀ ਹੈ, ਠੀਕ ਹੈ ਜੀ। ਉਹਦੇ 'ਤੇ ਬਹੁਤ ਜ਼ਿਆਦਾ ਸਫਾਈ ਹੁੰਦੀ ਹੈ, ਕਿਉਂਕਿ ਉਹਦੇ ਵਿੱਚ ਇੱਕ ਕਲਾਕਾਰ ਦਾ ਕਲਾਕਾਰੀ ਦਿਖਾਈ ਜਾਂਦੀ ਹੈ, ਠੀਕ ਹੈ। ਉਹ ਵੀ ਆਪਣਾ ਬੈਸਟ ਦਿੰਦੇ ਨੇ ਅਤੇ ਉਸ ਦਾ ਜ਼ਿਆਦਾ ਬੈਸਟ ਹੁੰਦਾ। ਉਹਨਾਂ ਦੇ ਸਾਈਜ਼ਸ ਵਗੈਰਾ ਦੀ ਪ੍ਰੋਬਲਮ ਆਉਂਦੀ ਹੈ। ਵੈਸੇ ਸਫਾਈ ਦੀ ਗੱਲ ਹੁੰਦੀ ਹੈ ਮੇਨ, ਉਨੀ ਸਫਾਈ ਨਹੀਂ ਆਉਂਦੀ ਉਹਦੇ 'ਤੇ, ਠੀਕ ਹੈ ਜੀ। ਸੋ ਜਿਹੜੇ ਆਪਣੇ ਬੁਟੀਕ ਦੇ ਸੂਟ ਨੇ, nadar_butique ਦੇ ਵੱਲੋਂ ਤੁਹਾਨੂੰ ਹਮੇਸ਼ਾ ਬੈਸਟ ਕਾਰੀਗਰਸ ਦੇ ਦੁਆਰਾ ਹੀ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਜਾਂਦੇ ਨੇ, ਚਾਹੇ ਉਹ ਬ੍ਰਾਈਡਲ ਸੂਟ ਹੋਣ, ਚਾਹੇ ਬ੍ਰਾਈਡਲ ਲਹਿੰਗਾ ਹੋਵੇ, ਚਾਹੇ ਆਮ ਜਿਹੜੇ ਆਪਣੇ ਫੰਕਸ਼ਨਾਂ 'ਤੇ ਪਾਉਣ ਵਾਲੇ ਸੂਟ ਹੁੰਦੇ ਨੇ, ਬੈਸਟ ਕਾਰੀਗਰਸ ਦੇ ਦੁਆਰਾ ਰੈਡੀ ਕੀਤੇ ਜਾਂਦੇ ਨੇ। ਐਂਡ ਰਹੀ ਗੱਲ ਮਸ਼ੀਨ ਵਰਕ ਦੀ, ਐਮਬ੍ਰੋਇਡਰੀਸ ਦੀ ਹੋ ਗਈ ਜਾਂ ਫਿਰ ਆਰੀ ਵਰਕ ਹੋ ਗਿਆ, ਉਹ ਵੀ ਪ੍ਰੋਪਰ ਕਾਰੀਗਰਸ ਦੇ ਦੁਆਰਾ ਆਪਾਂ ਰੈਡੀ ਕਰਵਾਉਂਦੇ ਹਾਂ। ਜਿਹੜੀ ਆਪਣੀ ਸਟਿਚਿੰਗ ਆ, ਉਹ ਵੀ ਮਾਸਟਰਸ ਦੇ ਦੁਆਰਾ ਅਵੇਲੇਬਲ ਹੈਗੀ ਆਪਣੇ ਕੋਲ, ਠੀਕ ਹੈ ਜੀ। ਅਤੇ ਬਹੁਤ ਹੀ ਸਫਾਈ ਦੇ ਨਾਲ, ਬਹੁਤ ਹੀ ਨੀਟ ਐਂਡ ਕਲੀਨ ਅਤੇ ਤੁਹਾਡੀਆਂ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ, ਜਿੱਦਾਂ ਤੁਸੀਂ ਆਪਣੇ ਤੋਂ ਸੂਟ ਕਸਟਮਾਈਜ਼ ਕਰਵਾਉਂਦੇ ਹੋ, ਉੱਦਾਂ ਸੂਟ ਰੈਡੀ ਕਰਵਾਏ ਕੀਤੇ ਜਾਂਦੇ ਨੇ ਆਪਣੇ ਵੱਲੋਂ। ਸੋ ਹਮੇਸ਼ਾ ਸਾਰਿਆਂ ਨੇ ਯਾਦ ਰੱਖਣਾ, ਜੇਕਰ ਤੁਸੀਂ ਨੇ ਆਪਣੇ ਤੋਂ ਸੂਟ ਰੈਡੀ ਕਰਵਾਉਣਾ, ਬਹੁਤ ਸਾਰੇ ਡਿਜ਼ਾਈਨਸ ਨੇ ਜਿਹੜੇ ਆਪਾਂ ਇੰਸਟਾਗ੍ਰਾਮ 'ਤੇ ਵੀ ਅਪਲੋਡ ਕਰਦੇ ਹਾਂ ਔਰ YouTube 'ਤੇ ਵੀ ਆਪਣਾ ਜਿਹੜਾ ਚੈਨਲ ਬਣਿਆ ਹੋਇਆ, ਇਸ 'ਤੇ ਵੀ ਆਪਾਂ ਦੇਖੋ ਵੀਡੀਓਜ਼ ਪਾਉਂਦੇ ਹਾਂ। ਚਲੋ ਕਦੇ ਵੀ ਹੋ ਜਾਂਦਾ ਨਹੀਂ ਪਾਉਂਦੇ, ਅਪ ਡਾਊਨ ਹੋ ਜਾਂਦਾ ਥੋੜ੍ਹਾ ਬਹੁਤਾ। ਸੋ ਸਾਰੇ ਜਾਣੇ ਵੀਡੀਓਜ਼ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ। ਔਰ ਅਤੇ ਜਿਨ੍ਹਾਂ ਨੇ ਵੀ ਕੋਈ ਵੀ ਸੂਟ ਰੈਡੀ ਕਰਵਾਉਣਾ ਹੁੰਦਾ, ਸੇਮ ਪਲੇਸ ਆਪਣਾ ਡਿਸਕ੍ਰਿਪਸ਼ਨ ਬਾਕਸ ਵਿੱਚ ਆਪਣਾ WhatsApp number ਹੈ ਜਿਹੜਾ ਉਹ ਦਿੱਤਾ ਹੋਇਆ, ਉਸ 'ਤੇ ਤੁਸੀਂ ਜਾ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਅਦਰਵਾਈਜ਼ ਤੁਸੀਂ ਜੇਕਰ ਇੰਸਟਾਗ੍ਰਾਮ 'ਤੇ ਕੰਫਰਟੇਬਲ ਹੋ ਤਾਂ ਤੁਸੀਂ ਉੱਥੇ ਜਾ ਕੇ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਆਪਾਂ ਦੋਨੇ ਸਾਈਡ 'ਤੇ ਜਿਹੜੇ ਆਰਡਰਸ ਨੇ ਰਿਸੀਵ ਕਰਦੇ ਹਾਂ। ਅਤੇ ਇੱਕ ਸਾਰਿਆਂ ਲਈ ਇੱਕ ਖੁਸ਼ਖਬਰੀ ਹੋਰ ਹੈ ਕਿ ਆਪਾਂ ਇੱਕ ਨਵਾਂ ਪੇਜ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਇੱਕ ਆਪਣੇ ਹੋਰ ਮੇਰੇ ਸਿਸਟਰ ਨੇ, ਉਹਨਾਂ ਦੇ ਨਾਲ ਮੈਂ ਕੰਮ ਕਰ ਰਹੀ ਹਾਂ ਬੁਟੀਕ ਦਾ। ਸੋ ਆਪਾਂ ਬਹੁਤ ਜਲਦੀ ਤੁਹਾਡੇ ਨਾਲ ਜਵੈਲਰੀ ਦਾ ਵਰਕ ਵੀ ਜਿਹੜਾ ਉਹ ਸ਼ੇਅਰ ਕਰਾਂਗੇ, ਜਵੈਲਰੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਸੋ ਜਿਨ੍ਹਾਂ ਨੇ ਵੀ ਬਾਏ ਕਰਨੀ ਹੋਊਗੀ ਆਪਣੇ ਤੋਂ ਸੂਟ, ਤੁਸੀਂ ਨਵੇਂ ਪੇਜ 'ਤੇ ਵੀ ਜਾ ਕੇ ਸ਼ੇਅਰ ਕਰ ਸਕਦੇ ਹੋ। ਬਹੁਤ ਜਲਦੀ ਆਪਾਂ ਤੁਹਾਡੇ ਨਾਲ ਉਸ ਦਾ ਨਾਮ ਲਾਂਚ ਕਰਾਂਗੇ, ਠੀਕ ਹੈ ਜੀ। ਸੋ ਸਾਰਿਆਂ ਨੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਾ ਕਰੋ। ਤੁਹਾਡੀ ਸਪੈਸ਼ਲ ਡਿਮਾਂਡ 'ਤੇ ਆਪਾਂ ਇਹ ਵੀਡੀਓ ਬਣਾਈ ਸੀ, ਕਿਉਂਕਿ ਬਹੁਤ ਸਾਰੀਆਂ ਭੈਣਾਂ ਮੈਸੇਜਸ ਕਰਦੀਆਂ ਨੇ ਇਸ ਚੀਜ਼ ਬਾਰੇ, ਠੀਕ ਹੈ ਜੀ। ਚਲੋ ਜੀ, ਮਿਲਾਂਗੇ ਇੱਕ ਨਵੇਂ ਬਲੌਗ ਦੇ ਨਾਲ। ਅੱਜ ਦਾ ਬਲੌਗ ਐਂਡ ਇੱਥੇ ਹੀ ਕਰਦੇ ਹਾਂ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਸੁਜੈਸ਼ਨਸ ਗੱਲਾਂ ਕਿੱਦਾਂ ਦੀਆਂ ਲੱਗੀਆਂ। ਸਤਿ ਸ਼੍ਰੀ ਅਕਾਲ ਜੀ।